ਮੈਂ ਬੱਚਿਆਂ ਨੂੰ ਰੋਕਦੇ ਰਹੇ, ਲੇਕਿਨ ਖੁਸ਼ੀ ਦਾ ਇਜ਼ਹਾਰ ਇੰਨਾ ਸੀ ਕਿ ਬੱਚੇ ਨਹੀਂ ਥੋੜ੍ਹਾ ਗੱਲ ਨਹੀਂ ਮੰਨੀ। ਬੱਚਿਆਂ ਦੀ ਗਲਤੀ ਦੇ ਸਾਨੂੰ ਹੁਣ ਜੋ ਇਹ ਕਾਰਨ ਗਲਤੀ ਮੰਨਣੀ ਪੈਣ ਡਈ ਹੈ। ਮੇਰੇ ਪਹਿਲੇ ਬੱਚੇ ਦਾ ਵਿਆਹ ਸੀ ਅਤੇ ਖੁਸ਼ੀ ਦਾ ਇਜ਼ਹਾਰ ਸੀ ਅਤੇ ਬੱਚਿਆਂ ਨੇ ਖੁਸ਼ੀ ਦੇ ਵਿੱਚ ਫਾਇਰ ਕੀਤੇ, ਹੋਰ ਸਾਡੇ ਨਾਲ ਕਿਸੇ ਦਾ ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਕਿ ਜੇ ਸਾਡੇ ਤੋਂ ਗਲਤੀ ਹੋ ਗਈ ਆ ਤੇ ਸਾਨੂੰ ਗਲਤੀ ਦੀ ਮਾਫੀ ਦਿੱਤੀ ਜਾਵੇ।
ਬੀਤੇ ਦਿਨ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਹਦੇ ਵਿਆਹ ਸਮਾਗਮ ਦੇ ਦੌਰਾਨ ਕੁਝ ਗੋਲੀਆਂ, ਕੋਈ ਲੋਕਾਂ ਵੱਲੋਂ ਗੋ- ਖੁਸ਼ੀ ਦੇ ਵਿੱਚ ਗੋਲੀਆਂ ਚਲਾਈਆਂ ਜਾਂਦੀਆਂ ਨੇ। ਮੇਰੇ ਨਾਲ ਉਹ ਪਰਿਵਾਰ ਵਾਲੇ ਮੌਜੂਦ ਨੇ। ਜੇ ਗੱਲ ਕੀਤੀ ਜਾਵੇ ਉਹ ਜਿਹੜੀ ਵੀਡੀਓ ਹੈ ਪਿੰਡ ਰੈਸ਼ੀਆਣਾ, ਜੋ ਤਰਨਤਾਰਨ ਦਾ ਪਿੰਡ ਹੈ, ਉੱਥੋਂ ਦੀ ਵੀਡੀਓ ਹੈ। ਮੇਰੇ ਨਾਲ ਉਹ ਪਰਿਵਾਰ ਵਾਲੇ ਮੌਜੂਦ ਨੇ ਜਿਨ੍ਹਾਂ ਦੀ ਲੜਕੇ ਦਾ ਵਿਆਹ ਸੀ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕੀ ਸਾਰਾ ਮੈਟਰ ਸੀ। ਭਾਜੀ, ਕੀ ਨਾਮ ਤੁਹਾਡਾ ਜੀ?
ਸਵਰਨ ਸਿੰਘ।
ਸਰਨ ਸਿੰਘ ਜੀ, ਇਹ ਕਦੀ ਘਟਨਾ ਕਿੱਦਾਂ ਵਾਪਰੀ ਫਿਰ?
ਘਟਨਾ ਖੁਸ਼ੀ ਦਾ ਮਾਹੌਲ ਸੀ, ਮੇਰੇ ਪਹਿਲੇ ਬੱਚੇ ਦਾ ਵਿਆਹ ਸੀ ਅਤੇ ਖੁਸ਼ੀ ਦਾ ਇਜ਼ਹਾਰ ਸੀ ਅਤੇ ਬੱਚਿਆਂ ਨੇ ਖੁਸ਼ੀ ਦੇ ਵਿੱਚ ਫਾਇਰ ਕੀਤੇ, ਹੋਰ ਸਾਡੇ ਨਾਲ ਕਿਸੇ ਦਾ ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਕਿਸੇ ਦੇ ਨਾਲ ਸਾਡਾ ਕੋਈ ਕਿਸੇ ਦੇ ਮਨ ਨੂੰ ਠੇਸ ਪਹੁੰਚਾਉਣ ਵਾਲੀ ਕੋਈ ਇਹੋ ਜਿਹੀ ਗੱਲ ਨਹੀਂ। ਅਸੀਂ ਤਾਂ ਸਾਰਿਆਂ ਦਾ ਭਲਾ ਮੰਗਣ ਵਾਲੇ ਬੰਦੇ ਹਾਂ। ਸਾਰਿਆਂ ਨੂੰ ਮੇਰੇ ਵੱਲੋਂ, ਜੇ ਅਫਸਰਾਂ ਨੂੰ, ਸਾਰੇ ਪੱਤਰਕਾਰਾਂ ਨੂੰ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਹੱਥ ਜੋੜ ਕੇ ਬੇਨਤੀ ਕਿ ਜੇ ਸਾਡੇ ਤੋਂ ਗਲਤੀ ਹੋ ਗਈ ਆ ਤੇ ਸਾਨੂੰ ਗਲਤੀ ਦੀ ਮਾਫੀ ਦਿੱਤੀ ਜਾਵੇ। ਸਾਰਿਆਂ ਦਾ ਮੈਂ ਧੰਨਵਾਦ ਕਰੂੰਗਾ।
ਭਾਜੀ ਨਹੀਂ, ਤੁਸੀਂ ਬੱਚਿਆਂ ਨੂੰ ਤੇ ਰੋਕਦੇ ਰਹੇ ਹੋਣੇ ਵੈਸੇ?
ਮੈਂ ਬੱਚਿਆਂ ਨੂੰ ਰੋਕਦੇ ਰਹੇ, ਲੇਕਿਨ ਖੁਸ਼ੀ ਦਾ ਇਜ਼ਹਾਰ ਇੰਨਾ ਸੀ ਕਿ ਬੱਚੇ ਨਹੀਂ ਥੋੜ੍ਹਾ ਗੱਲ ਨਹੀਂ ਮੰਨੀ। ਬੱਚਿਆਂ ਦੀ ਗਲਤੀ ਦੇ ਸਾਨੂੰ ਹੁਣ ਜੋ ਇਹ ਕਾਰਨ ਗਲਤੀ ਮੰਨਣੀ ਪੈਣ ਡਈ ਹੈ।
ਤੁਹਾਡੇ ਕੋਲ ਕੋਈ ਆਪ ਦਾ ਹਥਿਆਰ ਹੈਗਾ ਕੋਈ?
ਨਹੀਂ ਸੀ, ਸਾਡੇ ਤੋਂ ਪਰਸਨਲ ਹਥਿਆਰ ਕੋਈ ਨਹੀਂ ਸਾਡਾ।
ਤੁਸੀਂ ਮੈਂ ਮ- ਵੈਸੇ ਜਿਹੜਾ ਲੋਕ ਇੱਥੇ ਇੰਨੀ ਖੁਸ਼ੀ ਮਨਾਉਂਦੇ ਆ, ਗੋਲੀ ਚਲਾਉਂਦੇ, ਕਿਸੇ ਵੇਲੇ ਗੋਲੀ ਆਪਦੇ ਵੀ ਲੱਗ ਸਕਦੀ ਹੈ। ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਅਸੀਂ ਤੇ ਕਹਿੰਦੇ ਹਾਂ ਜੋ ਗਾਂਹ ਤੋਂ ਅਸੀਂ ਲੋਕਾਂ ਨੂੰ ਇਹੋ ਗੱਲ ਕਰਾਂਗੇ, ਇਹੋ ਜਿਹਾ ਨਾ ਕੰਮ ਕਰਿਓ ਜਿਹੜਾ ਕਿਸੇ ਦੇ ਨਾਲ ਮਤਲਬ ਕਿ ਸਾਨੂੰ ਨਜ਼ਰਾਂ 'ਚੋਂ ਲੋਕਾਂ ਦੀਆਂ 'ਚੋਂ ਝੁਕਣਾ ਪਵੇ, ਅਤੇ ਸਾਰਿਆਂ ਅੱਗੇ ਇਹੋ ਬੇਨਤੀ ਕਰਾਂਗੇ ਕਿ ਇਹੋ ਜਿਹਾ ਕੰਮ ਨਾ ਹੀ ਕਰਨ।
ਮੇਰੇ ਨਾਲ ਬੱਚੇ ਦੀ ਮਾਤਾ ਜੀ ਵੀ ਮੌਜੂਦ ਨੇ। ਹਾਂਜੀ ਮਾਤਾ ਜੀ, ਕੀ ਨਾਮ ਆ ਤੁਹਾਡਾ?
ਮੇਰਾ ਸੰਦੀਪ ਕੌਰ ਹੈ ਜੀ ਨਾਮ।
ਸੰਦੀਪ ਕੌਰ ਜੀ, ਇਹ ਤੁਹਾਡੇ ਬੱਚੇ ਦਾ ਕੀ ਨਾਮ ਸੀ ਤੇ ਵਿਆਹ ਕਿੱਥੇ ਹੋਇਆ ਹੈਗਾ ਕੋਈ?
ਸਾਡੇ ਬੱਚੇ ਦਾ ਨਾਮ ਹੈਗਾ ਸਾਜਨਦੀਪ ਸਿੰਘ ਤੇ ਵਿਆਹ ਆਪਣਾ ਰਾਇਸ਼ੀਆਂ ਨੇ ਅਸੀਂ ਟੁੱਕੇ ਉੱਥੇ ਟੁੱਕੇ ਹਾਂ ਅਸੀਂ ਕੁੜੀ ਵਾਲਾ ਮੱਲੇ।
ਤੇ ਮਾਤਾ ਜੀ, ਜਿਹੜੀ ਗੋਲੀ ਚੱਲਦੀ ਹੈ, ਤੁਹਾਨੂੰ ਤੁਹਾਨੂੰ ਪਤਾ ਗੋਲੀ ਚਲਾਉਣ ਨਾਲ ਖ- ਨੁਕਸਾਨ- ਘਰ ਦਾ ਵੀ ਨੁਕਸਾਨ ਹੋ ਸਕਦਾ, ਤੁਸੀਂ ਰੋਕਦੇ ਰਹੇ ਬੱਚਿਆਂ ਨੂੰ?
ਹਾਂਜੀ ਜੀ, ਅਸੀਂ ਬਹੁਤ ਕੋਸ਼ਿਸ਼ ਕੀਤੀ, ਬੱਚਿਆਂ ਨੂੰ ਖੁਸ਼ੀ ਇਹੋ ਜਿਹੀ ਆ ਗਈ, ਪਰ ਸਾਡੇ ਕੋਲ ਫੜੇ ਨਹੀਂ ਗਏ ਬੱਚੇ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਜੋ?
ਅਸੀਂ ਇਹੋ ਮੰਗ ਕਰਦੇ, ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ ਆ ਵੀ ਗਾਂਹ ਕੋਈ ਇਹੋ ਜਿਹਾ ਕਦਮ ਨਾ ਹੀ ਬੱਚਾ ਉਠਾਵੇ ਤੇ ਨਾ ਹੀ ਕੋਈ ਇਹੋ ਜਿਹੇ ਕੰਮ ਕਰਨ।
ਇਹ ਸਨ ਮੇਰੇ ਨਾਲ ਪਰਿਵਾਰ ਵਾਲੇ, ਜਿਹੜੇ ਕਿ ਉਹ ਕਹਿ- ਕਹਿੰਦੇ ਕਿ ਜਿਹੜੀ ਆ ਸ- ਬ- ਖੁਸ਼ੀ ਜ਼ਿਆਦੀ ਸੀ, ਖੁਸ਼ੀ ਕਾਰਨ ਜਿਹੜੇ ਰਿਸ਼ਤੇਦਾਰ ਵਿਆਹ ਦੇ ਵਿੱਚ ਆਏ ਸੀ, ਉਹਨਾਂ ਵੱਲੋਂ ਜਿਹੜੀ ਅਹ, ਖੁਸ਼ੀ ਦੇ ਕਾਰਨ ਗੋਲੀ ਚਲਾਈ ਗਈ ਹੈ। ਪਰ ਉਹ ਕਹਿੰਦੇ ਆ ਕਿ ਅ, ਅ, ਅਸੀਂ ਮਾਫੀ ਵੀ ਮੰਗਦੇ ਹਾਂ ਅਤੇ ਗਾਂਹ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਹੋ ਜਿਹਾ ਕੰਮ ਨਾ ਕਰੇ। ਪਵਨ ਸ਼ਰਮਾ, PTC News, ਰੈਸ਼ੀਆਣਾ, ਤਰਨਤਾਰਨ।